ਤੁਸੀਂ ਦੇਖ ਰਹੇ ਹੋ Sona tv punjab। Sona tv punjab ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ। ਅੱਜ ਧਰਮਕੋਟ ਦੇ ਵਿੱਚ ਬਹੁਤ ਹੀ ਅਣਹੋਣੀ ਘਟਨਾ ਵਾਪਰੀ ਹੈ। ਸਾਰੇ ਇਸ ਘਟਨਾ ਨੂੰ ਸੁਣ ਕੇ ਸ਼ੌਕ ਦੇ ਵਿੱਚ ਨੇ। ਅਰਸ਼ ਪਟਵਾਰੀ ਧਰਮਕੋਟ ਦੇ ਵਿੱਚ ਤੈਨਾਤ ਹੈ, ਉਸ ਦੇ ਕਮਰੇ ਦੇ ਵਿੱਚੋਂ ਲਾਸ਼ ਮਿਲੀ ਹੈ ਪੱਖੇ ਨਾਲ ਲਟਕਦੀ ਹੋਈ। ਇਹ ਬਹੁਤ ਵੱਡਾ ਇੱਕ ਚਿੰਤਾ ਦਾ ਵਿਸ਼ਾ ਹੈ। ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ। ਅਸੀਂ ਡੀਐਸਪੀ ਰਮਨਦੀਪ ਸਿੰਘ ਧਰਮਕੋਟ ਦੇ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਹਾਲੇ ਤੱਕ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ ਕਿ ਅਰਸ਼ ਪਟਵਾਰੀ ਨੇ ਸੁਸਾਈਡ ਕਿਉਂ ਕੀਤਾ ਹੈ, ਕਿਉਂਕਿ ਇਹ ਪੱਖਾ ਲੱਗਾ ਸੀ ਅੰਦਰ, ਕਿਰਾਏ ਤੇ ਰਹਿੰਦਾ ਸੀ ਤੇ ਉਸ ਕਿਰਾਏ ਦੇ ਕਮਰੇ ਦੇ ਵਿੱਚੋਂ ਲਾਸ਼ ਮਿਲੀ ਹੈ। ਬਹੁਤ ਹੀ ਵੱਡੀ ਤੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਬਹੁਤ ਹੀ ਵੱਡੀ ਖਬਰ ਹੈ। ਅਕਸਰ ਇੰਨੀ ਤਨਖਾਹ ਲੈਣ ਵਾਲਾ ਪਟਵਾਰੀ ਨੇ ਸੁਸਾਈਡ ਕਿਉਂ ਕੀਤਾ ਹੈ? ਧਰਮਕੋਟ ਦੇ ਵਿੱਚ ਤੈਨਾਤ ਸੀ ਫਾਜ਼ਿਲਕਾ ਦਾ ਰਹਿਣ ਵਾਲਾ ਅਰਸ਼ ਪਟਵਾਰੀ। ਤੁਸੀਂ ਨਾਲ ਨਾਲ ਤਸਵੀਰਾਂ ਦੇਖ ਸਕਦੇ ਹੋ। ਇਸ ਦੀ ਜੋ ਤਸਵੀਰ ਹੈ, ਇਹ ਅਰਸ਼ ਪਟਵਾਰੀ ਹੈ। ਇਸ ਦੀ ਮੌਤ ਹੋ ਚੁੱਕੀ ਹੈ ਭੇਤ ਭਰੇ ਹਾਲਾਤਾਂ ਦੇ ਵਿੱਚ ਔਰ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ। ਉਹਨਾਂ ਨੇ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਹੈ। ਲਾਸ਼ ਮੋਰਚਰੀ ਦੇ ਵਿੱਚ ਰਖਾਈ ਗਈ ਹੈ ਮੋਗਾ ਦੇ ਸਿਵਲ ਹਸਪਤਾਲ ਦੇ ਵਿੱਚ। ਤੇ ਇਹ ਜਿਹੜੀ ਘਟਨਾ ਵਾਪਰੀ ਹੈ ਅੱਜ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਘਟਨਾ ਨੂੰ ਸੁਣ ਕੇ ਸਾਰੇ ਸ਼ੌਕ ਦੇ ਵਿੱਚ ਨੇ। ਧਰਮਕੋਟ ਦੇ ਵਿੱਚ ਸਦਮੇ ਦੀ ਲਹਿਰ ਦੌੜ ਗਈ ਹੈ। ਸਾਰੇ ਸੋਗ ਦੀ ਲਹਿਰ ਦੇ ਵਿੱਚ ਨੇ, ਕਿਉਂਕਿ ਇੱਕ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਹੈ ਤੇ ਮੌਤ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ ਤੇ ਨਾ ਤਾਂ ਕੋਈ ਸੁਸਾਈਡ ਨੋਟ ਮਿਲਿਆ ਕਿ ਉਸਨੇ ਸੁਸਾਈਡ ਕਿਉਂ ਕੀਤਾ ਹੈ। ਤੇ ਪੱਖਾ ਜੋ ਬਿਜਲੀ ਨਾਲ ਚੱਲਦਾ ਛੱਤ ਵਾਲਾ ਪੱਖਾ ਹੁੰਦਾ ਹੈ, ਉਹਦੇ ਨਾਲ ਜਿਹੜੀ ਲਾਸ਼ ਲਟਕਦੀ ਹੋਈ ਮਿਲੀ ਹੈ। ਤੇ ਇਹ ਇੱਕ ਦਿਨ ਦੀ ਲਾਸ਼ ਹੈ ਜਾਂ 2 ਦਿਨ ਹੋ ਗਏ ਸੀ, ਇਹ ਗੱਲ ਦਾ ਹਜੇ ਤੱਕ ਜਿਹੜਾ ਕਿ ਪਤਾ ਨਹੀਂ ਲੱਗਾ। ਅਸੀਂ ਡੀਐਸਪੀ ਰਮਨਦੀਪ ਸਿੰਘ ਧਰਮਕੋਟ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਤੱਥਾਂ ਦੇ ਆਧਾਰ ਤੇ ਪੂਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ। ਆਖਰ ਇਹ ਮਾਮਲਾ ਕੀ ਹੈ, ਪਟਵਾਰੀ ਦੀ ਮੌਤ ਕਿਵੇਂ ਹੋਈ ਹੈ, ਇਹ ਸਾਰਾ ਜਿਹੜਾ ਮਾਮਲਾ ਹੈ ਇਹ ਜਾਂਚ ਦਾ ਵਿਸ਼ਾ ਹੈ। ਜਿਹੜੇ ਕਿ ਫੋਰੈਂਸਿਕ ਦੀ ਟੀਮਾਂ ਵੀ ਪਹੁੰਚੀਆਂ ਹੋਈਆਂ ਹੈ ਤੇ ਹੋਰ ਵੀ ਜਿਹੜਾ ਕਿ ਧਰਮਕੋਟ ਦੀ ਪੂਰੀ ਜਿਹੜੀ ਇਹ ਪ੍ਰਸ਼ਾਸਨ ਨੇ ਪਹੁੰਚਿਆ ਹੋਇਆ ਹੈ, ਇਨਵੈਸਟੀਗੇਸ਼ਨ ਕਰ ਰਿਹਾ ਹੈ ਕਿ ਇਸ ਲਾਸ਼ ਦਾ ਜਿਹੜੀ ਲਟਕਦੀ ਹੋਈ ਦਾ ਮਕਸਦ ਕੀ ਸੀ, ਇਸ ਦੀ ਸੁਸਾਈਡ ਕੇਸ ਕਿਉਂ ਬਣ ਗਿਆ, ਕਿਹੜੀ ਵਜ੍ਹਾ ਸੀ, ਕਿਹੜੀ ਗੱਲ ਤੰਗ ਕਰ ਰਹੀ ਸੀ ਅਰਸ਼ ਪਟਵਾਰੀ ਨੂੰ ਕਿ ਉਸ ਨੂੰ ਇਸ ਰਾਹ ਤੇ ਚੱਲਣਾ ਪਿਆ ਤੇ ਉਸ ਨੂੰ ਮੌਤ ਨੂੰ ਗਲੇ ਲਗਾਉਣਾ ਪਿਆ। ਇਹ ਬਹੁਤ ਵੱਡੀ ਤੇ ਅਹਿਮ ਖਬਰ ਹੈ। ਇਹ ਇੱਕ ਧਰਮਕੋਟ ਦੀ ਵੱਡੀ ਤੇ ਅਹਿਮ ਖਬਰ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਦੇਖਦੇ ਰਹੋ Sona tv punjab ਤੇ ਜਲਦੀ ਜਲਦੀ ਇਸ ਖਬਰ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰਿਆਂ ਤੱਕ ਪਹੁੰਚ ਜਾਵੇ ਇਹ ਖਬਰ ਤੇ ਉਹਨਾਂ ਦੇ ਘਰ ਦੇ ਤੱਕ ਵੀ ਪਹੁੰਚ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਮਿਲਦੇ ਹਾਂ ਹੋਰ ਕਿਸੇ ਵਿਸ਼ੇ ਤੇ, ਤਦ ਤੱਕ ਲਈ ਮੈਂ ਤੁਹਾਡਾ ਆਪਣਾ ਸੋਨਾ ਰਾਏ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।
Audio Jungle.